Safety first, helmet must theme ਦੇ ਤਹਿਤ ਅਲਾਇੰਸ ਇੰਟਰਨੈਸ਼ਨਲ ਸਕੂਲ ਬਨੂੜ ਵੱਲੋਂ ਰਾਜਪੁਰਾ ਦੇ ਆਈਟੀਆਈ ਚੌਂਕ ਰਾਜਪੁਰਾ ਵਿਖੇ ਦੋ ਪਹੀਆ ਵਾਹਨ ਚਲਾਉਣ ਵਾਲੀਆਂ ਮਹਿਲਾਵਾਂ ਨੂੰ ਹੈਲਮਟ ਵੰਡਣ ਲਈ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦਾ ਉਦਘਾਟਨ ਰਾਜਪੁਰਾ ਦੇ ਐਸਐਚਓ ਸਰਦਾਰ ਬਲਵਿੰਦਰ ਸਿੰਘ ਵੱਲੋਂ ਹ- ਮਹਿਲਾਵਾਂ ਨੂੰ ਹੈਲਮਟ ਵੰਡ ਕੇ ਕੀਤਾ ਗਿਆ। ਇਸ ਮੌਕੇ ਟ੍ਰੈਫਿਕ ਇੰਚਾਰਜ ਰਾਜਪੁਰਾ ਸਰਦਾਰ ਗੁਰਬਚਨ ਸਿੰਘ ਵੱਲੋਂ ਵੀ ਇਸ ਡਰਾਈਵ ਵਿੱਚ ਹਿੱਸਾ ਲੈਂਦਿਆਂ ਅਤੇ ਲੋਕਾਂ ਨੂੰ ਸੜਕ ਹਾਦਸਿਆਂ ਨੂੰ ਰੋਕਣ ਵਿੱਚ ਹੈਲਮਟ ਦੀ ਅਹਿਮ ਭੂਮਿਕਾ ਬਾਰੇ ਦੱਸਿਆ। ਇਸ ਦੌਰਾਨ ਹੈਲਮਟ ਲੈਣ ਵਾਲੀਆਂ ਮਹਿਲਾਵਾਂ ਨੇ ਅਲਾਇੰਸ ਇੰਟਰਨੈਸ਼ਨਲ ਸਕੂਲ ਦੀ ਮੈਨੇਜਮੈਂਟ ਅਤੇ ਪ੍ਰਿੰਸੀਪਲ ਮੈਡਮ ਨਲਿਨੀ ਗਰਗ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਐਸਐਚਓ ਸਿਟੀ ਸਰਦਾਰ ਬਲਵਿੰਦਰ ਸਿੰਘ, ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ, ਅਲਾਇੰਸ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਮੈਡਮ ਨਲਿਨੀ ਗਰਗ ਅਤੇ ਹੈਲਮਟ ਲੈਣ ਵਾਲੀਆਂ ਮਹਿਲਾਵਾਂ ਦਾ, ਤੁਸੀਂ ਵੀ ਸੁਣੋ। Abv News Punjab ਲਈ ਦੀਪਕ ਅਰੋੜਾ ਦੀ ਰਿਪੋਰਟ, ਰਾਜਪੁਰਾ।
ਸਰ, ਇਹ ਅਲਾਇੰਸ ਸਕੂਲ ਵੱਲੋਂ ਇੱਕ ਹੈਲਮਟ ਵੰਡਣ ਵਾਸਤੇ ਕੁੜੀਆਂ ਨੂੰ ਇੱਕ ਡਰਾਈਵ ਚਲਾਈ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਆ ਅਲਾਇੰਸ ਸਕੂਲ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਵੀ ਜਿਹੜੇ ਮਤਲਬ ਕਿ ਲੇਡੀਜ਼ ਹੈਲਮਟ ਨਹੀਂ ਖਰੀਦ ਸਕਦੀ, ਉਹਨਾਂ ਨੂੰ ਹੈਲਮਟ ਲੈ ਕੇ ਦੇ ਰਹੇ ਨੇ ਆ ਵੀ ਉਹ ਹੈਲਮਟ ਜ਼ਰੂਰ ਪਾਉਣ। ਇੱਕ ਠੰਡ ਬਹੁਤ ਹੈ, ਠੰਡ ਤੋਂ ਬਚਣਗੇ। ਦੂਜਾ ਐਕਸੀਡੈਂਟ ਦੇ ਬਹੁਤ ਜ਼ਿਆਦਾ ਚਾਂਸ ਨੇ। ਟੂ ਵੀਲਰ ਬਾਈਕ ਆ ਜਿਹੜਾ ਹੈ, ਉਹ ਐਕਸੀਡੈਂਟ ਦੇ ਵਿੱਚ ਪਤਾ ਨਹੀਂ ਲੱਗਦਾ ਕਦੋਂ ਨੇੜੇ ਆ ਜਾਏ ਵੱਡੀ ਗੱਡੀਆਂ ਦੇ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਸਾਡੇ ਵੱਲੋਂ ਵੀ ਸਕੂਲ ਨੇ ਐਡਾ ਵੱਡਾ ਉਪਰਾਲਾ ਕੀਤਾ ਆ, ਅਸੀਂ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਉਹ ਟੂ ਵੀਲਰ ਤੇ ਜਿਹੜਾ ਆ ਹੈਲਮਟ ਜ਼ਰੂਰ ਪਾਉਣ।
मैम, क्या नाम है?
मेरा नाम नलिनी गर्ग, I am the interim principal of Alliance International School। और जैसे कि आप देख रहे हैं, आज हम इकट्ठा हुए हैं यहाँ अपनी एक हेलमेट ड्राइव को लेकर। ऑलियंस हमेशा इस तरह की ड्राइव्स का पार्ट रहा है जिसमें हम लोगों को अवेयर करते हैं कि उनके लिए क्या सही और उचित है। लेडीज़ जनरली हमने देखा है, वो रोड सेफ्टी रूल्स को ना ही फॉलो करती हैं, ना ही उन पर इतना ध्यान देती हैं। अगर हमें सच में एक सिविल सोसाइटी क्रिएट करनी है तो हमें कुछ नॉर्म्स एंड रूल्स को फॉलो करना ज़रूरी है और जिसमें हमारे रोड सेफ्टी रूल्स भी आते हैं। अगर रोड सेफ्टी रूल्स को देखा जाए तो हेलमेट पहनना बहुत ज़रूरी है, जिसमें बड़े बड़े एक्सीडेंट से बचा जा सकता है और उनकी सीवियरिटी और उनकी कम्प्लेक्सिटी को कम किया जा सकता है, जिसमें किसी को भी बहुत कम नुकसान होगा अगर लेडीज़ इसको सीरियसली पहन रही हैं तो।
मैम, आज कितनी लेडीज़ को आप ये हेलमेट डिस्ट्रीब्यूट करोगे?
ये हेलमेट ड्राइव लगातार दो से तीन महीने तक चलने वाला है, जिसमें हर वीकेंड पर हमारी टीम आएगी और लोगों को अवेयर करेगी और हेलमेट डिस्ट्रीब्यूट करेगी।
मैडम, ये राजपुरा में ही करेंगे या कहीं और भी करेंगे?
अभी राजपुरा ही हमने प्लान किया है, क्योंकि यही एक एरिया है जो जहाँ मैक्सिमम हम लोगों की पॉपुलेशन है और लेडीज़ को जहाँ अवेयर किया जा सकता है।
मैम, ये आपने लेडीज़ के लिए क्यों चुना ये इनको हेलमेट अपने डिस्ट्रीब्यूट करना?
बिल्कुल, लेडीज़ को इसीलिए चुना, जैसे मैंने कहा कि लेडीज़ को लगता है they are going for short short distances, छोटे छोटे डिस्टेंसेस के लिए विद इन the city चलाती हैं, तो वो लोग अपनी सेफ्टी सिक्योरिटी पर मुझे लगता है कि ध्यान कम देती हैं। तो उनको अवेयर करना, क्योंकि एक परिवार की कर्ता और होम मेकर मुझे लगता है लेडीज़ हैं, तो लेडीज़ से शुरुआत करना हमें लगा कि बहुत ज़रूरी है, तभी हमने शुरुआत लेडीज़ से की।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਰਦਾਰ ਨਾਨਕ ਸਿੰਘ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ, ਡੀਐਸਪੀ ਟ੍ਰੈਫਿਕ ਅਸ਼ੂ ਰਾਮ ਜੀ ਦੀ ਅਗਵਾਈ ਹੇਠ ਅੱਜ ਅਲਾਇੰਸ ਸਕੂਲ ਵੱਲੋਂ ਦੇ ਸਹਿਯੋਗ ਨਾਲ ਜੀ ਅਸੀਂ ਰਾਜਪੁਰਾ ਸਿਟੀ ਵਿੱਚ ਲੇਡੀਜ਼ ਨੂੰ ਹੈਲਮਟ ਦਿੱਤੇ ਜਾ ਰਹੇ ਨੇ ਮੁਫਤ, ਜਿਸ ਤੇ ਕੀ ਹੈ ਕਿ ਜਿਹੜੇ ਕਿ ਸੜਕ ਤੇ ਚੱਲਦੇ ਸਮੇਂ ਜਿਹੜਾ ਕਿ ਜਿਹੜੇ ਐਕਸੀਡੈਂਟ ਹੁੰਦਾ ਹੈ, ਉਹ ਐਕਸੀਡੈਂਟ ਤੋਂ ਬਚਣ ਲਈ, ਉਹਦੇ ਸਿਰ ਤੇ ਸੱਟ ਤੋਂ ਬਚਣ ਲਈ ਅਸੀਂ ਸੜਕ ਸੁਰੱਖਿਆ ਦਾ ਕਰੋ ਸਨਮਾਨ ਤੇ ਦੁਰਘਟਨਾ ਤੋਂ ਨਾ ਹੋ ਹੋ ਪਰੇਸ਼ਾਨ, ਇਸ ਦੇ ਤਹਿਤ ਅੱਜ ਸੜਕ ਸੁਰੱਖਿਆ ਮਹੀਨਾ ਜਿਹੜਾ ਮਨਾ ਰਹੇ ਹਾਂ ਔਰ ਤੇ ਅਸੀਂ ਵੱਖ-ਵੱਖ ਪ੍ਰੋਗਰਾਮ ਟਰੈਕਟਰ ਟਰੋਲੇ ਤੇ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਹੋਰ ਵੀ ਲੋਕਾਂ ਨੂੰ ਟਰੈ- ਯੂਨੀਅਨ 'ਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਇਹ ਜਾਗਰੂਕ ਕਰ ਰਹੇ ਹਾਂ ਵੀ ਇਹ ਜਿਹੜਾ ਮਹੀਨਾ ਪੂਰਾ ਹੈ ਜੀ, ਇਹ ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਪੰਜਾਬ ਵੱਲੋਂ ਅਮਨਦੀਪ ਸਿੰਘ ਰਾਏ ਜੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਆਏ ਸੀਗੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਨੂੰ ਮੰਨਦੇ ਹੋਏ ਜਿਹੜੇ ਸਾਡੇ ਪੂਰੇ ਪੰਜਾਬ ਭਰ ਦੇ ਵਿੱਚ ਸੜਕ ਸੁਰੱਖਿਆ ਸਪਤਾਹ ਮਹੀਨਾ ਮਨਾਇਆ ਜਾ ਰਿਹਾ ਹੈ। ਕੁਝ ਅਲਾਇੰਸ ਸਕੂਲ ਇਹ ਸਾਨੂੰ ਪਹਿਲਾਂ ਵੀ ਸਹਿਯੋਗ ਕਰਦੇ ਨੇ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਇਹ ਇਦਾਂ ਹੀ ਸੇਵਾ ਕਰਦੇ ਰਹਿਣ, ਕਿਉਂਕਿ ਜਿਹੜੀ ਇਹ ਸ- ਸੇਵਾ ਦੀ ਭਾਵਨਾ ਹੈ, ਇਹ ਕੋਈ ਕਿਸੇ ਕਿਸੇ ਦੇ ਅੰਦਰ ਹੁੰਦੀ ਹੈ। ਤੇ ਸਾਡੇ ਮੈਡਮ ਨੇ ਜਿਹੜੇ ਪ੍ਰਿੰਸੀਪਲ ਅਲਾਇੰਸ ਸਕੂਲ ਦੇ, ਜਦੋਂ ਵੀ ਅਸੀਂ ਸਾਨੂੰ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਲੋੜ ਪੈਂਦੀ ਹੈ ਤੇ ਅਸੀਂ ਇਹਨਾਂ ਤੋਂ ਸਹਿਯੋਗ ਮੰਗਦੇ ਹਾਂ ਤੇ ਸਾਨੂੰ ਸਹਿਯੋਗ ਕਰਦੇ।
क्या नाम है मैम आप, नाम क्या है?
जसविंदर कौर जी।
मैडम, आपको अलायंस स्कूल की तरफ से आज हेलमेट दिया गया है, क्या कहेंगे?
मैं अलायंस स्कूल का धन्यवाद करती हूँ जी और मैम का भी धन्यवाद करती हूँ, जिन्होंने लेडीज़ के बारे में सोचा और ये आगे भी अच्छे अच्छे काम करते रहे और लेडीज़ के बारे में सोचते रहे जी।
मैडम, आप पहले हेलमेट पहनती थी?
ना जी, मैंने फर्स्ट टाइम पहना।
अच्छा, अब आगे पहनेगी ड्राइव करते हो?
हाँ जी, हाँ जी, ज़रूर, जब मैम ने इतना सोचा है तो ज़रूर पहनूंगी जी।
ठीक है।
हाँ जी।
क्या नाम है आपका?
चहक।
अ, मैम, आपको आज अलायंस स्कूल की तरफ से हेलमेट दिया गया है, क्या कहेंगे?
अ, ये बहुत अच्छी बात है कि मैम यहाँ पर एक हेलमेट, मतलब लाइक सबके लिए हेलमेट डिस्ट्रीब्यूट करते हैं। हमारे वुमेंस के लिए बहुत एक प्राउड मोमेंट है कि हमारे लिए कोई खड़ा हो रहा है कि हम सेफ ड्राइव करें। That's I want कि क्लैप करनी चाहिए हम इन इनके लिए।